ਚਿਤਵਈਐ ਕਿਆ ਥੀਐ ਜਾਵੀਐ ਕੋ ਸੁਝੈ ਜਾਏ। ਮਹਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ, ਸਿਰ ਪੂਜਿ ਸਕੂਲ ਸਮਾਦੰ। ਮੁਖ ਝੂਠ ਵਿਭੂਤਨ ਸਾਰੰ, ਤ੍ਰੈ ਕਾਲ ਤਿਗਾਲ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਪਾਟੰ। ਜੇ ਜਾਣ ਸੁਣਿਆ ਕਰਮੰ, ਸਭ ਦੁਖ ਨਿਸ਼ਚਲ ਕਰਮੰ। ਕਹੋ ਨਾਨਕ ਨਿਜ ਧਿਆਵੈ, ਬਿਨ ਸਤਿਗੁਰ ਵਾਟ ਨ ਪਾਵੈ। ਪਉੜੀ। ਆਪਣਾ ਆਪੇ ਕੀਤਾ ਗਾਵਣਾ, ਹੁਕਮ ਕੀਏ ਮਨ ਭਾਵਣਾ। ਰਾਹ ਪੂਰੇ ਅੱਗੇ ਜਾਵਣਾ, ਰਾਹ ਗੁਰ ਚੱਲਿਆ ਨਾ ਦਿਸੈ ਰਾਹ ਮਿਲਾਵਣਾ। ਕਰ ਔਗਣ ਪਛੋਤਾਵਣਾ, ਪਛੋਤਾਵਣਾ, ਪਛੋਤਾਵਣਾ।
ਪੌੜੀ ਤੱਕ ਗਵਾਵਣਾ, ਚਰਖੜੀਆਂ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਕੀਤਾ ਭਾਵਨਾ। ਹੁਕਮ ਕੀਏ ਮਨ ਭਾਵਦੇ ਰਾਹ ਪੀੜੇ ਅੱਗੇ ਜਾਵਣਾ, ਨੰਗਾ ਜੁਗਤ ਚਾਲਿਆ ਤਾਂ ਦਿਸੈ ਪਰੈ ਡਰਾਵਣਾ, ਕਰ ਆਪਣਾ ਪਛੋਤਾਵਣਾ, ਕਰ ਆਪਣਾ ਪਛੋਤਾਵਣਾ।
ਭੇਟਿਆ ਹਰ ਨਾਮ
ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੱਡੀ ਸਤਵਟ। ਦੇਵ ਜਨੇਊ ਜੀ ਕਾ ਹਈ ਤਾ ਭਾਂਡੇ ਕਤ ਨਾ ਟੁੱਟੈ ਨਾ ਮਲ ਲਗੇ ਨਾ ਚਲੇ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਚੌਂਕੜ ਮੂਲਾ ਨਾ ਆਪੈ ਚੌਕੇ ਪਾਇਆ। ਸਿੱਖਾ ਕੰਨ ਚੜਾਈਆਂ ਗੁਰੂ ਬ੍ਰਾਹਮਣ ਥੀਆ ਮੂੰਹਾਂ ਚੜ ਪਿਆ ਵੇ ਤਗਾ ਗਿਆ। ਮਹਲਾ ਪਹਿਲਾ।
ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾ ਪਰਵਾਨ, ਲੱਖ ਤਪ ਉਪਰ ਤੀਰਥਾਂ ਸਹਿਜ ਜੋਗ ਬੇਬਾਨ। ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਐ ਪਾਠ ਪੁਰਾਨ। ਲੱਖ ਸੂਰਤਨ ਸੰਗਰਾਮ ਰਣਵੈ ਛੁਟੇ ਪੁਰਾਨ। ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਐ ਪਾਠ ਪੁਰਾਨ। ਜਿਨ ਕਰਤੇ ਕਰਣਾ ਕੀਆ ਲਿਖਿਆ ਆਵਣ ਜਾਣ। ਨਾਨਕ ਮਤੀ ਮਿਥਿਆ ਕਰਮ ਸੱਚਾ ਨੀਸ਼ਾਨ। ਪਉੜੀ।
ਮਹਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਰ। ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ। ਤੱਕ ਕਪਾਹ ਕਤੀਆ ਵਮਣ ਵਟਿਆ ਕੋਇ ਬਕਰਾ ਰਿਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ ਭੀ ਬਿਰ ਪਾਈਐ ਹੋ। ਨਾਨਕ ਤੱਕ ਨ ਟੁੱਟਈ ਜੇ ਤੱਕ ਹੋਵੈ ਜੋਰ। ਮਹਲਾ ਪਹਿਲਾ।
ਤਗ ਨ ਇੰਦਰੀ ਤਗ ਨ ਨਾਰੀ, ਨਾਇ ਮੰਨਿਆ ਪਤ ਉਪਜੈ ਸਾਰੀ ਸਸੂਤ।
ਦਰਗਹਿ ਅੰਦਰ ਪਾਈਐ ਤਗ ਨਾ ਕੂਸ। ਕੂਟ ਮਹਲਾ ਪਹਿਲਾ। ਤਗ ਨੇਂਦਰੀ ਤਗ ਨ ਲਾਰੀ, ਭਲਕੇ ਥੁੱਕ ਪਵੈ ਨਿਤ ਦਾੜੀ। ਤਗ ਨਾ ਪੈਰੀ ਤਗ ਨਾ ਹੱਥੀ, ਤਗ ਨਾ ਜੀਵਾ ਤਗ ਨਾ ਅੱਖੀ। ਵੇ ਤੱਗਾ ਆਪੇ ਵਤੈ, ਵਟ ਧਾਗੇ ਅਵਰਾ ਪਤੈ। ਲੈ ਭਾੜ ਕਰੇ ਵਿਆਹੂ, ਕੱਢ ਕਾਗਲ ਦਸੇ ਰਾਉ। ਸੁਣ ਵੇਖੋ ਲੋਕਾਂ ਇਹ ਵਿਡਾਰ, ਮਨ ਅੰਧਾ ਨਾ ਸੁਜਾਨ। ਪੌੜੀ ਸਾਹਿਬ ਹੋਇ ਦਿਆਲ ਕਿਰਪਾ ਕਰ। ਆਸਾਈ ਕਾਰ ਕਰਾਇ ਸੀ, ਸੋ ਸੇਵਕ ਸੇਵਾ ਕਰੇ। ਜਿਸਨੋ ਹੁਕਮ ਮਨਾਇ ਸੀ, ਹੁਕਮ ਮੰਨਿਆ ਹੋਵੈ ਪਰਵਾਨ। ਤਾ ਕਸਮੈ ਕਾ ਮਹਿਲ ਪਾਇ ਸੀ, ਕਸਮੇ ਪਾਵੈ ਸੋ ਕਰੇ। ਮਨ ਚਿੰਦਿਆ ਸੋ ਫਲ ਪਾਇ ਸੀ, ਤਾਂ ਦਰਗਹਿ ਪੈਂਦਾ ਜਾਇ ਸੀ, ਬਹਿੰਦਾ ਜਾਇ ਸੀ, ਬਹਿੰਦਾ ਜਾਏ।
ਪੌੜੀ ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾ ਸਾਈ ਕਾਰ ਕਰਾਇ ਸੀ। ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਮਨਾਏ ਸੀ। ਹੁਕਮ ਮੰਨੈ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇ ਸੀ। ਖਸਮੇ ਪਾਵੈ ਸੋ ਕਰੇ ਮਨੁ ਚਿੰਦਿਆ ਸੋ ਫਲ ਪਾਇ ਸੀ। ਤਾ ਦਰਗਹਿ ਪੈਂਦਾ ਜਾਇ ਸੀ, ਤਾ ਦਰਗਹਿ ਪੈਂਦਾ ਜਾਇ ਸੀ।
ਕੋਈ ਗਾਵੇ ਰਾਗੀ ਨਾਦੀ ਬੇਦੀ ਗੋਪਾਲ ਬਾਜੇ, ਹਰ ਹਰ ਦੀਜੈ ਰਾਮ ਰਾਜੇ। ਜਿਨ੍ਹਾਂ ਅੰਤਰ ਕਪਟ ਵਿਕਾਰ ਗਏ, ਤਿਨਾਂ ਰੋਏ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਲੋਕ ਵਕ ਦੀਜੈ। ਜਿਨ ਨਾਨਕ ਗੁਰਮੁਖ ਦਰਗਾ ਸੁਰਤ ਗੈ, ਹਰ ਭਗਤ ਹਰ ਦੀਜੈ।
ਸ਼ਲੋਕ ਮਹੱਲਾ ਪਹਿਲਾ। ਗੋ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨ ਜਾਏ। ਧੋਤੀ ਟਿੱਕਾ ਤੈ ਜਪਮਾਲੀ ਤਹਨ ਮਲੇਛਾ ਖਾਏ। ਅੰਤਰ ਪੂਜਾ ਪੜੇ ਕਤੇਬਾ ਸੰਜਮ ਤੁਰ ਕਾ ਪਾਈ। ਛੋਡੀ ਲੈ ਪਖੰਡਾ ਨਾਮ ਲਿਆ ਜਾਏ ਤਰੰਦਾ। ਮਹੱਲਾ ਪਹਿਲਾ।
ਮਾਨਸ ਕਾਣੀ ਕਰੇ ਨਿਵਾਜ, ਛੁਰੀ ਵਗਾਇ ਤਿਨ ਗਲ ਤਾਗ। ਤਿਨ ਕਰ ਬ੍ਰਹਮਣ ਪੂਰੇ ਨਾਗ, ਨਾ ਪਿਆਵੇ ਕੋਈ ਸਾਧ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੈ ਆਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਮੱਥੇ ਟਿਕਾ ਤੇਲ ਧੋਤੀ ਕਕਾਈ, ਹੱਥ ਚੁਰੀ ਜਗਤ ਵਸਾਈ। ਨੀਲ ਬਸਤਰ ਪਹਿਰ ਹੋਏ ਪਰਵਾਨ, ਮਲੇਛ ਧਾਨ ਦੇ ਪੂਜੇ ਪੁਰਾਨ। ਅਭਾਕਿਆ ਕਾ ਕੁੱਤਾ ਬੱਕਰਾ ਖਾਣਾ, ਚੌਂਕੇ ਪਰ ਕਿਸੇ ਨਾ ਜਾਣਾ। ਦੇ ਕੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੀ ਕੂੜੀਆ। ਮਤ ਪਿਟੈ ਵੀ ਮਤ ਪਿਟੈ, ਉਹ ਅੰਨ ਸਾਡਾ ਪਿਟੈ। ਧਨ ਪਿਟੈ ਪੇੜ ਕਰੇ ਨਾ, ਮਨ ਝੂਠੈ ਚੁੜੀ ਪਰੇਨ। ਕਹੋ ਨਾਨਕ ਸੱਚ ਧਿਆਈਐ, ਸੁਚ ਹੋਵੈ ਤਾਂ ਸੱਚ ਪਾਈਐ। ਪਉੜੀ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਦਾ। ਵਡੋ ਬੜਾ ਵਡ ਮੇਦਨੀ ਸਿਰੈ ਸਿਰ ਕੰਧੇ ਲਾਏਦਾ। ਨਦਰੇ ਪੱਟੀ ਜੇ ਕਰੇ ਸੁਲਤਾਨਾ ਭਾਉ ਕਰਾਏਦਾ। ਦਰ ਮੰਗਣ ਬਿਖ ਨ ਪਾਇਦਾ, ਬਿਖ ਨ ਪਾਇਦਾ, ਬਿਖ ਨ ਪਾਇਦਾ।
ਪੌੜੀ। ਚਿੱਤ ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਈਂਦਾ। ਆਪੇ ਦੇ ਵਡਿਆਈਆਂ ਆਪੇ ਕਰਮ ਕਰਾਈਂਦਾ। ਵਡੋ ਵਡਾ ਵਡ ਮੇਦਨੀ ਸਿਰੈ ਸਿਰ ਕੰਧੇ ਲਾਈਂਦਾ। ਨਦਰੂ ਪੱਟੀ ਜੇ ਕਰੇ ਸੁਲਤਾਨਾ ਘਾਉ ਕਰਾਈਂਦਾ। ਦਰ ਮੰਗਣ ਬਿਖ ਨਾ ਪਾਈਂਦਾ, ਦਰ ਮੰਗਣ ਬਿਖ ਨਾ ਪਾਈਂਦਾ।
ਬਰਸੈ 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 ਮੇਘ ਸਖੀ ਘਰ ਪਾਵਨ ਆਏ, ਮੇਘ ਸਖੀ ਘਰ ਪਾਵਨ ਆਏ। ਬਰਸੈ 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 ਮੇਘ ਸਖੀ ਘਰ ਪਾਵਨ ਆਏ, ਮੇਘ ਸਖੀ ਘਰ ਪਾਵਨ ਆਏ। ਕਿਆ ਤੂੰ ਸੋਚੈ, ਕਿਆ ਤੂੰ ਚਿਤਵੈ, ਕਿਆ ਤੂੰ ਕਰੇ ਉਪਾਏ। ਕਿਆ ਤੂੰ ਸੋਚੈ, ਕਿਆ ਤੂੰ ਚਿਤਵੈ, ਕਿਆ ਤੂੰ ਕਰੇ ਉਪਾਏ। ਤਾ ਕੋ ਪਉ ਪਰਵਾਹ ਕਬੂ ਕੀਜੈ ਗੋਪਾਲ ਸਹਾਇ। ਤਾ ਕੋ ਪਉ ਪਰਵਾਹ ਕਬੂ ਕੀਜੈ ਗੋਪਾਲ ਸਹਾਇ, ਜੈ ਗੋਪਾਲ ਸਹਾਇ।
ਜੈ ਗੋਪਾਲ ਸਹਾਇ। ਬਰਸੈ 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 ਬਰਸੈ, ਮੇਘ ਸਖੀ ਘਰ ਆਵਣ ਆਏ, ਮੇਘ ਸਖੀ ਘਰ ਆਵਣ ਆਏ। ਬਰਸੈ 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 ਬਰਸੈ। ਮੋਹਿ ਦੀਨ ਕਿਰਪਾਲ ਠਾਕੁਰ ਨਵ ਨਿਧ ਨਾਮ ਸਮਾਏ। ਮੋਹਿ ਦੀਨ ਕਿਰਪਾਲ ਠਾਕੁਰ ਨਵ ਨਿਧ ਨਾਮ ਸਮਾਏ, ਨਵ ਨਿਧ ਨਾਮ ਸਮਾਏ, ਨਵ ਨਿਧ ਨਾਮ ਸਮਾਏ। ਬਰਸੈ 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 ਬਰਸੈ, ਮੇਘ ਸਖੀ ਘਰ ਆਵਣ ਆਏ, ਮੇਘ ਸਖੀ ਘਰ ਆਵਣ ਆਏ। ਬਰਸੈ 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 ਬਰਸੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ। ਕਰੀ ਪਾਕ ਸਾਲ ਸੋਚ ਪਵਿੱਤਰਾ, ਗੁਣ ਲਾਭ ਭੋਗ ਹਰ ਰਾਏ। ਕਰੀ ਪਾਕ ਸਾਲ ਸੋਚ ਮਿੱਤਰਾ, ਗੁਣ ਲਾਵੋ ਭੋਗ ਹਰਿ ਰਾਇ, ਗੁਣ ਲਾਵੋ ਭੋਗ ਹਰਿ ਰਾਇ, ਗੁਣ ਲਾਵੋ ਭੋਗ ਹਰਿ ਰਾਇ। ਬਰਸੈ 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 ਬਰਸੈ, ਮੇਘ ਸਖੀ ਘਰ ਪਾਵਣ ਆਈ, ਮੇਘ ਸਖੀ ਘਰ ਪਾਵਣ ਆਈ। ਬਰਸੈ ਬਰਸੈ। ਦੁਸ਼ਟ ਬਿਦਾਰੇ ਸਾਜਨ ਜੈਸੇ, ਮੰਦਰ ਘਰ ਅਪਣਾਏ। ਦੁਸ਼ਟ ਬਿਦਾਰੇ ਸਾਜਨ ਜੈਸੇ, ਮੰਦਰ ਘਰ ਅਪਣਾਏ। ਜੋ ਪ੍ਰਹਿਲਾਦ ਅੰਗੀਰੋ ਆਇਆ, ਤਉ ਮੈਂ ਸਭ ਸੁਖ ਪਾਏ। ਜੋ ਪ੍ਰਹਿਲਾਦ ਅੰਗੀਰੋ ਆਇਆ, ਤਉ ਮੈਂ ਸਭ ਸੁਖ ਪਾਏ, ਤਉ ਮੈਂ ਸਭ ਸੁਖ ਪਾਏ, ਤਉ ਮੈਂ ਸਭ ਸੁਖ ਪਾਏ। ਬਰਸੈ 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 ਬਰਸੈ, ਮੇਘ ਸਖੀ ਘਰ ਪਾਵਣ ਆਈ, ਮੇਘ ਸਖੀ ਘਰ ਪਾਵਣ ਆਈ। ਬਰਸੈ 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 ਬਰਸੈ। ਸੰਤ ਸਦਾ ਓਟ ਗੁਰ ਪੂਰੇ, ਤੁਰ ਮਸਤਕ ਲੇਖ ਲਿਖਾਏ।
ਸੰਤ ਸਭਾ ਗੁਰ ਪੂਰੇ ਗੁਰ ਮਸਤਕ ਲੇਖ ਲਿਖਾਏ। ਜਨ ਨਾਨਕ ਪਲਕ ਰੰਗੀਲਾ ਪਾਇਆ, ਫਿਰ ਦੂਜ ਨ ਲਾਗੈ ਆਏ। ਜਨ ਨਾਨਕ ਪਲਕ ਰੰਗੀਲਾ ਪਾਇਆ, ਫਿਰ ਦੂਜ ਨ ਲਾਗੈ ਆਏ, ਫਿਰ ਦੂਜ ਨ ਲਾਗੈ ਆਏ, ਫਿਰ ਦੂਜ ਨ ਲਾਗੈ ਆਏ। ਬਰਸੈ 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 ਮੇਘ ਸਖੀ ਕਰ ਪਾਹੁਣਿਆ, ਮੇਘ ਸਖੀ ਕਰ ਪਾਹੁਣਿਆ। ਬਰਸੈ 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 ਬਰਸੈ। ਮੇਘ ਸਖੀ ਕਰ ਪਾਹੁਣਿਆ, ਮੇਘ ਸਖੀ ਕਰ ਪਾਹੁਣਿਆ। ਹੋਵੇ ਦੀਨ ਕਿਰਪਾਲ ਠਾਕੁਰ, ਨਵ ਨਿਧ ਨਾਮ ਸਮਾਏ। ਹੋਵੇ ਦੀਨ ਕਿਰਪਾਲ ਠਾਕੁਰ, ਨਵ ਨਿਧ ਨਾਮ ਸਮਾਏ, ਨਵ ਨਿਧ ਨਾਮ ਸਮਾਏ, ਨਵ ਨਿਧ ਨਾਮ ਸਮਾਏ। ਬਰਸੈ ਬਰਸੈ ਮੇਘ ਸਖੀ ਕਰ ਪਾਹੁਣਿਆ, ਮੇਘ ਸਖੀ ਕਰ ਪਾਹੁਣਿਆ, ਮੇਘ ਸਖੀ ਕਰ ਪਾਹੁਣਿਆ। ਵਾਹਿਗੁਰੂ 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 ਜਪੋ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ Waheguru.
Waheguru, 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 Waheguru.
Waheguru, Waheguru,
Waheguru, Waheguru, Waheguru, Waheguru. Waheguru, Waheguru, Waheguru.
Waheguru, Waheguru,
Waheguru, Waheguru, Waheguru, Waheguru.
Waheguru,
Waheguru, Waheguru, Waheguru, Waheguru.
Waheguru, Waheguru, Waheguru.
Waheguru, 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 Waheguru.
Waheguru, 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 Waheguru.
Waheguru, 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 ਜਪੋ ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ।
ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਵੋ ਤੂੰ ਮਨ ਮੇਰੇ, ਗੁਰੂ ਸੰਗ ਵਿਸਾਰਣਾ, ਅੰਗੀਕਾਰ ਕਰੇ ਤੇਰਾ। ਸਭਨਾ ਮਿਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਕਰਤਾ ਤੇ ਹੈ ਸਭ ਕੁਛ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ, ਨਾਮ ਜਿਨ ਕੇ ਮਨ ਵਸਿਆ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਤੇਰਾ ਸਾਚਾ ਨਾਮ ਮੇਰਾ ਆਧਾਰ, ਸਤਿਨਾਮ ਆਧਾਰ ਮੇਰਾ ਜਨਮ
ਸਭ ਗਵਾਈਆਂ।
ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਹਿਰਦੇ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਾਲ ਸੁਭਾਗੇ ਸ਼ਬਦ ਵਾਜੇ ਕਲਾ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਧ ਕਰਮ ਮਾਇਆ ਤੁਧ ਜਿਨ ਪਾਸੇ ਨਾਮ ਕਹਿ ਨਾਨਕ ਤੈ ਸਗਲੋ ਵਾਸ ਕਰ ਅਨਹਦ ਵਾਜੇ।
ਜੈ
ਸੁਣੋ ਬੜ ਭਾਗੀ ਹੋ
ਪੂਰੇ
ਹਰ ਮੈਂ ਪਾਇਆ ਤੇਰੇ ਸਤਿਗੁਰ ਸੂਰੇ। ਦੁਖ ਰੋਗ ਸੰਤਾਪ ਕਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸੱਚੇ ਪੂਰੇ ਮੁਕਤੀ ਜਾਨ। ਸੁਣਤੇ ਪੁਨੀਤ ਕਰਤੇ ਪ੍ਰਗਟ ਸਤਿਗੁਰ ਲਗਿਆ ਭਰਪੂਰੇ। ਤੇਰੇ ਹੱਥ ਨਾਨਕ ਗੁਰ ਚਰਨ ਲਾਗੀ ਵਾਜੇ ਅੰਤ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤਿਸ ਆਪ ਜਾਈ ਦਾਇਆ ਕੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੀ ਦੂਰ। ਜਿਨੀ ਨਾਮ ਧਿਆਇਆ ਸਭ ਕਾਲ। ਨਾਨਕ ਤੇ ਮੁਖ ਉਜਲੇ ਤਿਨੀ ਸੱਚੀ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।